ਨਾ ਤਾਂ ਖਾਲਿਸਤਾਨ ਦਾ ਪ੍ਰਚਾਰ ਐਸਜੀਪੀਸੀ ਕਰ ਸਕਦੀ ਹੈ, ਕਰ ਰਹੀ ਹੈ, ਨਾ ਹੋਰ ਜਥੇਬੰਦੀਆਂ ਜਿਨ੍ਹਾਂ ਦੇ ਡੇਰੇ ਨੇ। ਕਿ ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਆਪਣੇ ਵਿੱਚ ਹੈ ਕਿ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਖਾਲਿਸਤਾਨ ਦੀ ਗੱਲ ਹੀ ਆਪਣੇ ਸੰਦੇਸ਼ ਦੇ ਵਿੱਚ ਨਹੀਂ ਕਰਨ ਦਿੱਤੀ, ਪਰ ਉਹਨਾਂ ਨੇ ਲੁਕ ਛੁਪ ਕੇ ਗੱਲ ਆਪਣੀ ਅਰਦਾਸ ਦੇ ਵਿੱਚ ਕਰਤੀ।
ਗੁਰਦੁਆਰਾ ਸੰਤੋਖਸਰ ਸਾਹਿਬ ਅੰਮ੍ਰਿਤਸਰ ਵਿਖੇ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਆਜ਼ਾਦ ਦੀ ਦੂਸਰੀ ਸ਼ਹੀਦੀ ਬਰਸੀ ਖਾਲਸਾਈ ਜਾਹੋ ਜਲਾਲ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ। ਸਮਾਗਮ ਦੌਰਾਨ ਢਾਡੀ ਜਥੇ ਭਾਈ ਤਰਸੇਮ ਸਿੰਘ ਮੋਰਾਵਾਲੀ ਵੱਲੋਂ ਵਾਰਾਂ ਰਾਹੀਂ ਸਿੱਖ ਇਤਿਹਾਸ ਨੂੰ ਉਜਾਗਰ ਕੀਤਾ ਗਿਆ ਤੇ ਭਾਈ ਗੁਰਦੇਵ ਸਿੰਘ ਦੇ ਰਾਗੀ ਜਥੇ ਨੇ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸਮਾਗਮ ਨੂੰ ਸੰਬੋਧਨ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਬਾਬਾ ਹਰਨਾਮ ਸਿੰਘ ਧੂਮਾ ਉੱਤੇ ਸਿੱਧਾ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ 1984 ਵਿੱਚ ਸਿੱਖ ਹੋਮਲੈਂਡ ਦੀ ਨੀਂਹ ਰੱਖਣ ਦੇ ਵਚਨ ਦਿੱਤੇ ਸਨ। ਅੱਜ ਉਹਨਾਂ ਦੇ ਹੀ ਉੱਤਰਾਧਿਕਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਿੱਖ ਹੋਮਲੈਂਡ ਦੀ ਗੱਲ ਕਰਨ ਤੋਂ ਰੋਕ ਰਹੇ ਹਨ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਾਅਵਾ ਕੀਤਾ ਕਿ ਭਾਈ ਅਵਤਾਰ ਸਿੰਘ ਖੰਡਾ ਨੂੰ ਭਾਰਤੀ ਏਜੰਸੀਆਂ ਵੱਲੋਂ ਵਿਦੇਸ਼ ਵਿੱਚ ਟੇਢੇ ਢੰਗ ਨਾਲ ਜ਼ਹਿਰ ਦੇ ਕੇ ਸ਼ਹੀਦ ਕੀਤਾ ਗਿਆ ਅਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਪੰਜਾਬ ਨਹੀਂ ਆਉਣ ਦਿੱਤਾ ਗਿਆ, ਜੋ ਕਿ ਸਾਫ਼ ਤੌਰ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਸਮਾਗਮ ਦੌਰਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ ਕੀਤੀ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਅਤੇ ਭਾਈ ਹਰਦੀਪ ਸਿੰਘ ਨਿੱਜਰ ਦੀਆਂ ਤਸਵੀਰਾਂ ਸਿੱਖ ਅਜਾਇਬ ਘਰ ਵਿੱਚ ਲਗਾਈਆਂ ਜਾਣ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਸ਼੍ਰੋਮਣੀ ਕਮੇਟੀ ਨੇ ਇਹ ਤਸਵੀਰਾਂ ਨਹੀਂ ਲਗਾਈਆਂ ਤਾਂ ਸਿੱਖ ਕੌਮ ਆਪਣੇ ਆਪ ਇਹ ਕੰਮ ਕਰੇਗੀ।
ਭਾਈ ਖੰਡੇ ਨੇ, ਉਹਨਾਂ ਦੇ ਪਿਤਾ ਨੇ, ਉਹਨਾਂ ਦੀ ਮਾਤਾ ਨੇ, ਸਾਰੇ ਪਰਿਵਾਰ ਨੇ ਸਿੱਖ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਕੁਰਬਾਨੀ ਦਿੱਤੀ ਹੈ। ਜਿਵੇਂ ਸਰਦਾਰ ਅਵਤਾਰ ਸਿੰਘ ਨੂੰ ਸ਼ਹੀਦ ਕੀਤਾ ਗਿਆ, ਬੜੇ ਟੇਢੇ ਢੰਗ ਦੇ ਨਾਲ ਹਿੰਦੂਤਵਾ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ, ਇਹਨਾਂ ਦਾ ਤਾਲਮੇਲ ਰੂਸ ਦੀ ਖੁਫੀਆ ਏਜੰਸੀ ਦੇ ਨਾਲ ਬਹੁਤ ਨਿੱਘਾ ਤੇ ਤਕੜਾ ਹੈ। ਰੂਸ ਦੀ ਇੰਟੈਲੀਜੈਂਸ ਕੋਲੇ ਇੱਕ ਜ਼ਹਿਰ ਹੈ ਜਿਹਨੂੰ ਪੋਲੀਨੀਅਮ ਕਿਹਾ ਜਾਂਦਾ ਹੈ। ਉਹ ਜਿਸ ਨੂੰ ਛਕਾ ਦਿੰਦੇ ਹੈ, ਉਹ ਸ਼ਖਸ ਇੱਕਦਮ ਚਿੱਤ ਨਹੀਂ ਹੁੰਦਾ, ਪਰ ਹੌਲੀ ਹੌਲੀ ਉਸ ਨੂੰ ਇਹੋ ਜਿਹੀ ਕੈਂਸਰ ਹੁੰਦੀ ਹੈ ਕਿ ਚਿਰ ਮਗਰੋਂ ਉਹ ਆਪਣਾ ਸਰੀਰ ਛੱਡ ਜਾਂਦਾ ਹੈ। ਇਸੇ ਤਰ੍ਹਾਂ ਹੀ ਭਾਈ ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਕੀਤਾ ਤੇ ਉਹਨਾਂ ਦਾ ਅੰਤਮ ਸਾਹ ਬਰਮਿੰਘਮ ਹਸਪੀਟਲ ਦੇ ਵਿੱਚ ਹੋਇਆ ਕਿ ਸੰਤ ਜਰਨੈਲ ਸਿੰਘ ਨੇ ਅੰਤਮ ਲਫ਼ਜ਼ ਕਹੇ ਸੀਗੇ ਕਿ ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਅੱਜ ਮੈਂ ਇੱਕ ਬਹੁਤ ਸ਼ਰਮਨਾਕ ਗੱਲ ਕਰਨਾ ਚਾਹੁੰਦਾ ਕਿ ਨਾ ਤਾਂ ਖਾਲਿਸਤਾਨ ਦਾ ਪ੍ਰਚਾਰ ਐਸਜੀਪੀਸੀ ਕਰ ਸਕਦੀ ਹੈ, ਕਰ ਰਹੀ ਹੈ, ਨਾ ਹੋਰ ਜਥੇਬੰਦੀਆਂ ਜਿਨ੍ਹਾਂ ਦੇ ਡੇਰੇ ਨੇ। ਤੇ 6 ਤਰੀਕ ਨੂੰ ਘੱਲੂਘਾਰਾ ਦਿਵਸ ਦੇ ਵਿੱਚ ਜਦੋਂ ਸਿੰਘ ਸਾਹਿਬ, ਜਥੇਦਾਰ ਸਾਹਿਬ ਅਕਾਲ ਤਖਤ ਨੇ ਆਪਣਾ ਸੰਦੇਸ਼ ਸਿੱਖ ਕੌਮ ਨੂੰ ਦੇਣਾ ਸੀ, ਉਹਦੇ ਵਿੱਚ ਟਕਸਾਲ ਦੇ ਮੁਖੀ ਤੇ ਉਹਨਾਂ ਦੇ ਸਾਥ ਦੇ ਲੋਕ ਜਿਹੜੇ ਹੈਗੇ ਆ ਨਿਹੰਗ ਨਿਉਂਗ, ਉਹਨਾਂ ਨੇ ਰੌਲਾ ਪਾਤਾ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਤੋਂ ਕੌਮ ਨੂੰ ਸੰਦੇਸ਼ ਨਹੀਂ ਦੇਣ ਦੇਣਾ। ਪਰ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਅਰਦਾਸ ਦੇ ਵਿੱਚ, ਜਿਹੜੀ ਤੁਸੀਂ ਹੁਣ ਸਾਰੇ ਗੱਲ ਕਰ ਰਹੇ ਹੋ ਖਾਲਿਸਤਾਨ ਦੀ, ਉਹਨਾਂ ਨੇ ਇਹ ਵੀ ਕਹਿਤਾ, ਜਿਹੜੇ ਮੈਂ ਨਾਂ ਲਏ ਹੈ ਬਾਹਰ ਦੇ ਮੁਲਕਾਂ 'ਚ, ਕਿ ਇਹ ਸਰਕਾਰ ਨੇ ਇਹ ਸੱਜਣ ਸ਼ਹੀਦ ਕਰਤੇ ਹੈ। ਉਹਨਾਂ ਨੇ ਇਹ ਵੀ ਕਹਿਤਾ ਕਿ ਸਾਨੂੰ ਸਾਡੀ ਹੋਮਲੈਂਡ, ਸਾਡਾ ਖਾਲਿਸਤਾਨ ਚਾਹੀਦਾ। ਔਰ ਜਿਹੜੇ 30-30 ਸਾਲਾਂ ਤੋਂ ਸਾਡੇ ਕੈਦੀ ਹੈਗੇ ਹੈ, ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਪਰ ਉਹ ਅਰਦਾਸ ਦੇ ਵਿੱਚ ਸਾਰਾ ਕੁਝ ਕਹਿ ਗਏ, ਜੋ ਬਹੁਤ ਵੱਡੀ ਗੱਲ ਹੈ। ਪਰ ਉਹਨਾਂ ਨੂੰ ਸੰਦੇਸ਼ ਨਾ ਦੇਣਾ ਤੇ ਸੰਤਾਂ ਦਾ ਕਹਿਣਾ ਕਿ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ ਜਦੋਂ ਫੌਜ ਦਰਬਾਰ ਸਾਹਿਬ ਦਾ ਉੱਤੇ ਹਮਲਾ ਕਰੂਗੀ। ਉਹਨਾਂ ਦੇ ਅਗਲੇ ਮੁਖੀ ਨੇ ਸਿੰਘ ਸਾਹਿਬ ਨੂੰ ਖਾਲਿਸਤਾਨ ਦੀ ਗੱਲ ਨਹੀਂ ਕਰਨ ਦਿੱਤੀ। ਅਸੀਂ ਸਾਰੇ ਬੈਠੇ ਹਾਂ, ਸਾਡੇ ਚ ਕੌਮੀਅਤ ਮਰ ਗਈ ਹੈ। ਜੇ ਕੌਮੀਅਤ ਹੋਵੇ ਫਿਰ ਆਪਾਂ ਆਮ ਪਾਰਟੀ, ਬੀਜੇਪੀ, ਕਾਂਗਰਸ, ਬਾਦਲ ਦਲ ਜੋ ਸੈਂਟਰ ਦੇ ਨਾਲ ਚੱਲ ਰਹੀ ਹੈ, ਇਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ। ਕਿ ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਆਪਣੇ ਵਿੱਚ ਹੈ ਕਿ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਖਾਲਿਸਤਾਨ ਦੀ ਗੱਲ ਹੀ ਆਪਣੇ ਸੰਦੇਸ਼ ਦੇ ਵਿੱਚ ਨਹੀਂ ਕਰਨ ਦਿੱਤੀ, ਪਰ ਉਹਨਾਂ ਨੇ ਲੁਕ ਛੁਪ ਕੇ ਗੱਲ ਆਪਣੀ ਅਰਦਾਸ ਦੇ ਵਿੱਚ ਕਰਤੀ। ਇਹ ਬਹੁਤ ਕਾਬਲੀਅਤ ਦੀ ਗੱਲ ਹੈ ਕਿ ਜੇ ਇੱਕ ਪਾਸਿਓਂ ਦਰਵਾਜ਼ਾ ਬੰਦ ਕਰ ਲਿਆ, ਜਿਹੜੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਉਹਨਾਂ ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬ ਆਏ ਹੈ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਦਾ ਮੂੰਹ ਬੰਦ ਕਰਤਾ। ਸੋ ਇਦੋਂ ਜ਼ਿਆਦਾ ਸ਼ਰਮਨਾਕ ਗੱਲ ਕਿਹੜੀ ਹੋ ਸਕਦੀ ਹੈ? ਸੋ ਇਹ ਭਰਾਵੋ, ਬੀਬੀਓ, ਇੱਥੇ ਆਪਾਂ ਖੜੇ ਹਾਂ ਤੇ ਅਸੀਂ ਤਾਂ ਖੜੇ ਰਹਾਂਗੇ, ਪਰ ਜਿੰਨਾ ਚਿਰ ਤੁਸੀਂ ਹਿਲਜੁਲ ਨਹੀਂ ਦਿਖਾਓਗੇ, ਤੁਸੀਂ ਵੋਟਾਂ ਦੇ ਉੱਤੇ ਨਹੀਂ ਆਓਗੇ, ਪੰਥ ਦੀ ਆਵਾਜ਼ ਨੂੰ ਨਹੀਂ ਚੱਕੋਗੇ, ਤਾਂ ਫਿਰ ਹਾਲਾਤ ਆਪਾਂ ਪਿੱਟੀ ਜਾਵਾਂਗੇ, ਜਿਵੇਂ ਅੱਜ ਆਪਾਂ ਖਾਲਿਸਤਾਨ ਖਾਲਿਸਤਾਨ ਕਰਦੇ ਰਹੇ, ਪਰ ਮੇਰਾ ਮਤਲਬ ਗੱਲ ਕੋਈ ਨਹੀਂ ਬਣੀ। ਕਿਉਂ ਕਰਕੇ ਅਸੀਂ ਖਾਲਿਸਤਾਨ ਦੀ ਗੱਲ ਜਦੋਂ ਵੋਟ ਆਉਂਦੀ ਹੈ ਉਦੋਂ ਆਪਾਂ ਇਹਦੀ ਗੱਲ ਭੁਲਾ ਦਿੰਦੇ ਹਾਂ।